ਗੇਮ ਨੇ ਬਰਬਾਦ ਕੀਤੀ ਨੌਜਵਾਨ ਦੀ ਜ਼ਿੰਦਗੀ ਦੀ ਗੇਮ। ਹੱਸਦੇ ਖੇਡਦੇ ਨੌਜਵਾਨ ਨੇ ਚੁੱਕਿਆ ਖੌਫਨਾਕ ਕਦਮ। ਵੀਡੀਓ ਬਣਾ ਕੇ ਨੌਜਵਾਨ ਨੇ ਪਰਿਵਾਰ ਨੂੰ ਕੀਤਾ ਆਖਰੀ ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅਸੀਂ ਮੋਬਾਈਲ ਫੋਨ ਦੀ ਗੱਲ ਕਰਦੇ ਹਾਂ। ਮੋਬਾਈਲ ਫੋਨ ਬਹੁਤ ਕੁਝ ਚੰਗਾ ਵੀ ਜਿਹੜਾ ਸਾਡੇ ਸਮਾਜ ਨੂੰ ਦੇ ਰਿਹਾ, ਪਰ ਉੱਥੇ ਹੀ ਬਹੁਤ ਸਾਰੀਆਂ ਮਾੜੀ ਲੱਤ ਵੀ ਜਿਹੜੀ ਹੈ ਮੋਬਾਈਲ ਫੋਨ ਰਾਹੀਂ ਲੱਗ ਰਹੀ ਹੈ। ਖਾਸ ਕਰਕੇ ਜੇ ਗੱਲ ਕਰੀਏ ਕਿ ਗੇਮ ਜਿੱਥੇ ਅਸੀਂ ਸਰੀਰਕ ਤੌਰ ਤੇ ਖੇਡਣੀ ਸੀ, ਉਹੀ ਗੇਮ ਅੱਜ ਮੋਬਾਈਲ ਫੋਨ ਤੇ ਖੇਡੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਮੋਬਾਈਲ ਤੇ ਗੇਮ ਖੇਡਦੇ ਖੇਡਦੇ ਆਪਣੀ ਜ਼ਿੰਦਗੀ ਦੀ ਗੇਮ ਵਿਗਾੜ ਰਹੇ ਨੇ। ਇੱਥੋਂ ਤੱਕ ਕਿ ਆਪਣੀ ਜ਼ਿੰਦਗੀ ਦੀ ਗੇਮ ਦੀ ਆਖਰੀ ਪਾਰੀ ਤੱਕ ਵੀ ਖੇਡਦੇ ਨਜ਼ਰ ਆ ਰਹੇ ਨੇ। ਖਾਸ ਗੱਲ ਇਹ ਹੈ ਕਿ PUBG ਜਿੱਥੇ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਦੇਸ਼ ਵਿੱਚ ਲਾਂਚ ਹੋਈ, ਤਾਂ ਉਸ ਨੇ ਬਹੁਤ ਸਾਰੀ ਜਿਹੜੀ ਆ ਨੌਜਵਾਨੀ ਨੂੰ ਇੰਨੀ ਕੁ ਲੱਤ ਲਗਾਈ ਕਿ ਹਰ ਸਮੇਂ 16-16 ਘੰਟਿਆਂ ਤੱਕ ਵੀ ਨੌਜਵਾਨ ਜਿਹੜੇ ਆ ਫੋਨ ਤੇ ਲੱਗੇ ਰਹੇ ਅਤੇ PUBG ਖੇਡਦੇ ਰਹੇ। ਪਰ ਉੱਥੇ ਹੀ PUBG ਦਾ ਪ੍ਰਭਾਵ ਥੋੜ੍ਹਾ ਜਿਹਾ ਘਟਾ ਦਿੱਤਾ ਸਰਕਾਰ ਨੇ ਜਦੋਂ PUBG ਤੇ ਲਗਾਮ ਲੱਗ ਜਾਂਦੀ ਆ, ਪਰ ਉੱਥੇ ਹੀ PUBG ਦੇ ਨਾਂ ਦੀ ਇੱਕ ਹੋਰ ਗੇਮ ਆ ਜਿਹੜੀ ਉਹ ਮੋਬਾਈਲ ਫੋਨ ਤੇ ਆਉਣ ਲੱਗੀ, ਡਾਊਨਲੋਡ ਹੋਣ ਲੱਗੀ, ਐਪ ਬਣਾ ਦਿੱਤੀ, ਜਿਸ ਦੇ ਚੱਲਦਿਆਂ ਉਸ ਨੇ ਫਿਰ ਆਪਣਾ ਪ੍ਰਭਾਵ ਪਾਉਣਾ ਸ਼ੁਰੂ ਕਰ ਦਿੱਤਾ, ਜਿਸ ਦੇ ਚੱਲਦਿਆਂ ਬਹੁਤ ਸਾਰੀ ਜਿਹੜੀ ਨੌਜਵਾਨੀ ਹੈ ਉਹ ਹਾਲੇ ਵੀ PUBG ਦੀ ਦੂਜੀ ਜਿਹੜੇ ਨਾਂ ਤੇ ਗੇਮ ਆ ਉਸ ਤੇ ਲੱਗੀ ਹੋਈ ਹੈ। ਤੇ ਉੱਥੇ ਹੀ ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜਿਹੜੇ ਕਿ ਮੋਬਾਈਲ ਤੇ ਲੱਗ ਕੇ ਮੋਬਾਈਲ ਚਲਾਉਂਦੇ ਚਲਾਉਂਦੇ ਆਪਣਾ ਭਵਿੱਖ ਵੀ ਬਣਾ ਗਏ ਆ ਤੇ ਆਪਣੇ ਪਰਿਵਾਰ ਦਾ ਭਵਿੱਖ ਬਣਾ ਵੀ ਰਹੇ ਆ। ਪਰ ਉਧਰ ਅਜਿਹੇ ਵੀ ਨੇ ਜਿਹੜਾ ਆਪਣਾ ਭਵਿੱਖ ਹੀ ਬਰਬਾਦ ਨੌਜਵਾਨ ਆ ਜਿਹੜੇ ਉਹ ਫੋਨ ਤੇ ਕਰਨ ਲੱਗੇ ਹੋਏ ਨੇ। ਇੱਥੋਂ ਤੱਕ ਕਿ ਪਰਿਵਾਰ ਨੂੰ ਵੱਡੀ ਵਿਪਤਾ 'ਚ ਵੀ ਜਿਹੜੇ ਆ ਉਹ ਗੇਮ ਰਾਹੀਂ ਨੌਜਵਾਨ ਪਾ ਰਹੇ ਨੇ, ਕਿਉਂਕਿ ਅਜਿਹੇ ਨੌਜਵਾਨ ਵੀ ਨੇ ਜਿਹੜੇ ਕਿ PUBG ਦੀ ਲੱਤ ਕਾਰਨ ਇੰਨੀ ਕੁ ਮਾਨਸਿਕ ਸਥਿਤੀ ਵਿੱਚ ਆ ਗਏ ਕਿ ਉਹ ਖੌਫਨਾਕ ਕਦਮ ਚੁੱਕਦੇ ਨਜ਼ਰ ਆਏ। ਕਈਆਂ ਨੇ ਆਪਣੇ ਪਰਿਵਾਰ ਦਾ ਜਿਹੜਾ ਲੱਖਾਂ ਰੁਪਈਆ PUBG game ਰਾਹੀਂ ਜਾਂ ਗੇਮਾਂ ਰਾਹੀਂ ਉਡਾ ਦਿੱਤਾ ਤੇ ਕਈਆਂ ਨੇ ਆਪਣੀ ਹੀ ਜ਼ਿੰਦਗੀ ਦਾਅ ਤੇ ਲਾ ਕੇ ਪਰਿਵਾਰ ਨੂੰ ਉਸ ਕੜੀ ਤੇ ਲਿਆ ਕੇ, ਉਸ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਪਰਿਵਾਰ ਨਾ ਹੱਸ ਸਕਦਾ ਹੈ ਨਾ ਰੋ ਸਕਦਾ ਹੈ। ਅਜਿਹੀ ਸਥਿਤੀ ਹੈ ਜਿਹੜੀ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਦੇ ਬਟਾਲਾ ਤੋਂ, ਜਿੱਥੇ ਕਿ ਹਰਗੋਬਿੰਦਪੁਰ ਤੋਂ ਇਹ ਘਟਨਾ ਸਾਹਮਣੇ ਆਈ ਹੈ ਕਿ ਇੱਥੋਂ ਦੇ ਰਹਿਣ ਵਾਲੇ ਅਕਸ਼ੇ ਕੁਮਾਰ ਨਾਂ ਦੇ ਨੌਜਵਾਨ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਤੇ ਵੀਡੀਓ ਬਣਾਈ ਗਈ ਹੈ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ਹੈਲੋ ਜੀ, ਨਮਸਤੇ। ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ। ਅਤੇ ਬਾਏ ਬਾਏ ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਕਰਦੀ ਬਾਏ। ਠੀਕ ਆ, ਬਾਏ।
ਤਾਂ ਤੁਸੀਂ ਸੁਣਿਆ ਕਿ ਕਿਵੇਂ ਇਹ ਨੌਜਵਾਨ ਆਖਰੀ ਬਾਏ ਬਾਏ ਕਰਦਾ ਹੋਇਆ ਨਜ਼ਰ ਆ ਰਿਹਾ ਆਪਣੇ ਪਰਿਵਾਰ ਨੂੰ, ਜਿਸ ਦੇ ਚੱਲਦਿਆਂ ਪਰਿਵਾਰ ਹੁਣ ਵੱਡੀ ਚਿੰਤਾ 'ਚ ਆ ਚੁੱਕਿਆ ਤੇ ਪਰਿਵਾਰ ਦੇ ਤਰਾਹ ਨਿਕਲੇ ਪਏ ਨੇ ਤੇ ਪਰਿਵਾਰ ਵੱਡੀ ਜਿਹੜੀ ਆ ਸੋਚਾਂ ਵਿਚਾਰਾਂ 'ਚ ਪਿਆ ਹੋਇਆ ਕਿ ਆਖਰ ਨੌਜਵਾਨ ਗਿਆ ਕਿੱਥੇ। ਜਿੱਥੇ ਕਿ ਭੈਣ ਨੇ ਆਪਣੇ ਭਰਾ ਬਾਰੇ ਦੱਸਿਆ ਕਿ ਕਿਵੇਂ ਉਹ PUBG 'ਚ ਪਿਆ ਤੇ PUBG ਦੀ ਲੱਤ ਨੇ ਇੱਥੇ ਲਿਆ ਕੇ ਖੜਾ ਕਰ ਦਿੱਤਾ ਕਿ ਉਹ ਜ਼ਿੰਦਗੀ ਨੂੰ ਬਾਏ ਬਾਏ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਇੱਕ ਦਰਦ ਭਰੀ ਘਟਨਾ ਜਿਹੜੀ ਹੈ ਅਤੇ ਇਹ ਸਾਰੀ ਜਾਣਕਾਰੀ ਜਿਹੜੀ ਆ ਇਸ ਭੈਣ ਤੋਂ ਹੀ ਸੁਣੋ ਕਿ ਕਿਵੇਂ ਉਹ ਇਸ ਸਾਰੀ ਸਥਿਤੀ ਦਾ ਸਾਹਮਣਾ ਕਰ ਰਹੀ ਹੈ।
ਮੈਨੂੰ ਫੋਨ ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉਤਰਨ ਲੱਗਾ ਪੱਕੇ ਪੁਲ ਦੇ, ਮੈਂ ਦਰਿਆ 'ਚ ਛਾਲ ਮਾਰ ਦੇਣੀ ਆ।
ਹੂੰ। ਅੱਛਾ।
ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ।
ਹੂੰ।
ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ, ਮੈਂ ਮੰਮੀ ਨਾਲ ਗੱਲ ਕਰਾਈ। ਮੰਮੀ ਕਹਿੰਦੀ ਨਾ ਕਰ ਇੱਦਾਂ। ਮੈਂ ਕਿਹਾ ਪੁੱਤ ਮੈਂ ਆ ਗਈ, ਤੂੰ ਇੱਥੇ ਰੁਕ, ਉੱਤਰ ਜਾ।
ਹੂੰ।
ਪਰ ਉਹ ਗੱਲ ਨਹੀਂ ਸੁਣੀ ਉਹਨੇ, ਫੋਨ ਕੱਟਤਾ, ਫੋਨ ਬੰਦ ਕਰ ਦਿੱਤਾ। ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ।
ਅਸਰ।
PUBG ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ।
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇੱਦਾਂ ਹੀ, ਅਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਹੂੰ। ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾ ਤੀ ਅਤੇ ਹੁਣ ਫਿਰ ਕੱਲ੍ਹ ਦਾ ਚਲ ਗਿਆ ਘਰੋਂ।
ਹੂੰ। ਹੂੰ।
ਇਹੀ ਕਹਿੰਦੇ ਚਲੋ ਜਿੱਥੇ ਵੀ ਹੈਗਾ, ਚਲੋ ਸਾਨੂੰ ਮਿਲ ਜਾਵੇ ਸਾਡਾ ਭਰਾ।
ਤਾਂ ਤੁਸੀਂ ਸੁਣਿਆ ਕਿ ਇੱਕ ਭਰਾ ਦੇ ਲਈ ਕਿਵੇਂ ਭੈਣ ਤੜਫਣ 'ਚ ਪਈ ਹੋਈ ਹੈ ਕਿ ਕਿੱਥੇ ਗਿਆ ਮੇਰਾ ਭਰਾ। ਤੇ ਉਧਰ ਹੀ ਜੇਕਰ ਗੱਲ ਕਰੀਏ ਕਿ ਜਿਹੜੇ ਭਰਾ ਆਪਣੀ ਭੈਣ ਦੀ ਰੱਖਿਆ ਕਰਨ ਦੇ ਲਈ ਅੱਗੇ ਆਉਂਦੇ ਸੀਗੇ, ਜਿਹੜੇ ਭਰਾ ਦੇ ਹਰ ਸਾਲ ਰੱਖੜੀ ਬੰਨੀ ਜਾਂਦੀ ਹੈ ਕਿ ਸਾਡਾ ਜਿਹੜਾ ਪਰਿਵਾਰ ਖੁਸ਼ੀਆਂ ਨਾਲ ਬਣਿਆ ਰਹੇ ਤੇ ਸਾਡੇ ਪਰਿਵਾਰ ਵਿੱਚ ਖੁਸ਼ੀਆਂ ਰਹਿਣ, ਪਰ ਅੱਜ ਉਹੀ ਭਰਾ ਜਿਹੜੇ ਆ ਕਿਤੇ ਨਾ ਕਿਤੇ ਆਪਣੇ ਪਰਿਵਾਰ ਲਈ ਵੱਡਾ ਜਿਹੜਾ ਸਵਾਲ ਬਣ ਰਹੇ ਨੇ ਕਿ ਆਖਰ ਇਹ ਹੋ ਕੀ ਰਿਹਾ ਕਿ ਇੱਕ ਗੇਮ ਦੇ ਪਿੱਛੇ ਲੱਗ ਕੇ ਹੀ ਜ਼ਿੰਦਗੀ ਤੱਕ ਆਪਣੀ ਦਾਅ ਤੇ ਲਗਾਈ ਜਾ ਰਹੀ ਹੈ। ਤਾਂ ਇਸ ਅਜਿਹਾ ਹੀ ਕੁਝ ਹੋਇਆ ਗੁਰਨਾਮ ਸਿੰਘ ਦੇ ਪੁੱਤਰ ਅਕਸ਼ੇ ਕੁਮਾਰ ਨਾਲ, ਜੋ ਕਿ ਗੁਰਨਾਮ ਸਿੰਘ ਖੁਦ ਆਪਣੇ ਆਪ ਸਾਰੀ ਕਹਾਣੀ ਦੱਸ ਰਿਹਾ ਕਿ ਕਿਵੇਂ ਉਸ ਦਾ ਪੁੱਤ ਪਹਿਲਾਂ PUBG game ਖੇਡਦਾ ਰਿਹਾ ਤੇ ਉਸ ਤੋਂ ਬਾਅਦ ਕਿਵੇਂ ਮਾਨਸਿਕ ਹਾਲਾਤਾਂ ਵਿੱਚ ਪਹੁੰਚ ਗਿਆ, ਮਾਨਸਿਕ ਸਥਿਤੀ ਵਿੱਚ ਪਹੁੰਚ ਗਿਆ ਜਿਸ ਚੋਂ ਨਿਕਲ ਨਹੀਂ ਪਾਇਆ ਤੇ ਆਖਰਕਾਰ ਇਹ ਵੀਡੀਓ ਜਿਹੜੀ ਆਖਰੀ ਉਸ ਦੀ ਸਾਹਮਣੇ ਆਈ ਆ, ਉਸ ਨੂੰ ਇਹ ਕੁਝ ਕਹਿਣਾ ਪਿਆ। ਹਾਲਾਂਕਿ ਹੁਣ ਤੱਕ ਇਹ ਜਿਹੜਾ ਕੁਝ ਪਤਾ ਨਹੀਂ ਲੱਗ ਪਾਇਆ ਕਿ ਇਹ ਨੌਜਵਾਨ ਜਿਉਂਦਾ ਹੈ ਜਾਂ ਫਿਰ ਕੋਈ ਗਲਤ ਕਦਮ ਚੁੱਕ ਗਿਆ। ਹਾਲੇ ਇਸ ਦੀ ਭਾਲ ਆ ਜਿਹੜੀ ਉਹ ਜਾਰੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹ ਵੀਡੀਓ ਬਣਾਈ ਗਈ ਹੈ ਇਹ ਬਹੁਤ ਕੁਝ ਬਿਆਨ ਕਰ ਰਹੀ ਹੈ, ਬਹੁਤ ਕੁਝ ਜਿਹੜਾ ਪਰਿਵਾਰ ਦੇ ਲਈ ਜਿਹੜੀ ਅਜਿਹੀ ਸਥਿਤੀ ਪੈਦਾ ਕਰ ਰਹੀ ਹੈ ਕਿ ਪਰਿਵਾਰ ਉੱਥੇ ਆ ਕੇ ਖੜ੍ਹਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕਰੀਏ ਤਾਂ ਕਰੀਏ ਕੀ। ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ, ਸ਼ਿਕਾਇਤ ਦਰਜ ਹੋਈ ਹੈ ਤੇ ਹਾਲੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੁਝ ਕਾਰਵਾਈ ਹੋਏਗੀ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਇੱਕ ਗੇਮ ਨੇ ਜ਼ਿੰਦਗੀ ਦੀ ਗੇਮ ਹੀ ਵਿਗਾੜ ਕੇ ਰੱਖ ਦਿੱਤੀ ਹੈ ਨੌਜਵਾਨ ਦੀ। ਤੇ ਅਜਿਹੇ ਵਿੱਚ ਹੀ ਬਹੁਤ ਸਾਰੇ ਹਜੇ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ PUBG game ਦੇ ਜਿਹੜੇ ਆ ਇੰਨੇ ਕੁ ਜਿਹੜੇ ਭੇਟ ਚੜ੍ਹ ਰਹੇ ਨੇ ਕਿ ਉਹਨਾਂ ਨੂੰ ਨਾ ਤਾਂ ਖਾਣ ਦੀ ਪਤਾ ਲੱਗ ਰਿਹਾ ਕਿ ਕਦੋਂ ਖਾਣਾ ਹੈ ਅਤੇ ਨਾ ਹੀ ਪੀਣ ਦਾ ਪਤਾ ਲੱਗ ਰਿਹਾ ਕਿ ਕਦੋਂ ਕੀ ਪੀਣਾ ਹੈ ਕੀ ਨਹੀਂ ਪੀਣਾ। ਇੱਥੋਂ ਤੱਕ ਕਿ PUBG ਦਾ ਇੰਨਾ ਕੁ ਖੁਮਾਰ ਹੈ ਜਿਹੜਾ ਉਹ ਕਈ ਨੌਜਵਾਨਾਂ ਤੇ ਦੇਖਿਆ ਜਾਂਦਾ ਹੈ ਕਿ ਜੇਕਰ ਕਿਸੇ ਉਹ ਖੁਸ਼ੀ ਦੇ ਮਾਹੌਲ ਵਿੱਚ ਵੀ ਜਾਣ ਤਾਂ ਉਹਨਾਂ ਦੀ ਉੱਥੇ ਖੁਸ਼ੀ ਨਹੀਂ, ਸਗੋਂ ਉਹਨਾਂ ਦੀ ਇੱਕ ਲੜਾਈ ਵਰਗੀ ਹੀ ਜਿਹੜੀ ਸਥਿਤੀ ਆ ਬਣੀ ਰਹਿੰਦੀ ਹੈ ਤੇ ਫਾਇਰ ਆ ਜਿਹੜੇ ਉਹ ਮੋਬਾਈਲ ਤੇ ਮਾਰਦੇ ਰਹਿੰਦੇ ਆ PUBG game 'ਚ। ਤਾਂ ਉੱਥੇ ਹੀ ਜੇਕਰ ਇਹਨਾਂ ਨੌਜਵਾਨਾਂ ਦੀ ਗੱਲ ਕਰੀਏ ਕਿ ਇਹ ਨੌਜਵਾਨ ਜੇਕਰ ਕਿਸੇ ਗਮੀ ਦੇ ਮਾਹੌਲ ਵਿੱਚ ਗਏ ਤਾਂ ਉੱਥੇ ਇਹਨਾਂ ਲਈ ਗਮੀ ਦਾ ਮਾਹੌਲ ਵੀ ਕੁਝ ਖਾਸ ਨਹੀਂ ਲੱਗਦਾ ਜਾਂ ਦਿਲ ਤੇ ਜਾਂ ਕੋਈ ਮਨ ਤੇ ਕੋਈ ਅਸਰ ਨਹੀਂ ਪਾਉਂਦਾ ਦਿਖਾਈ ਦਿੰਦਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਬੈਠੇ ਹਾਂ ਤਾਂ ਬੈਠੇ ਕਿੱਥੇ ਹਾਂ, ਤਾਂ ਸਿਰਫ ਸਿਰਫ ਇਹਨਾਂ ਨੂੰ PUBG ਦਾ ਹੀ ਧਿਆਨ ਆਉਂਦਾ ਹੈ। ਜਿਸ ਦੇ ਚੱਲਦਿਆਂ ਅਜਿਹੇ ਵੀ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ ਕਿ ਜੇਕਰ PUBG ਤੋਂ ਰੋਕਣ ਦੇ ਲਈ ਮਾਪਿਆਂ ਨੇ ਕਦਮ ਚੁੱਕਿਆ, ਝਿੜਕਿਆ ਤੱਕ, ਤਾਂ ਉਹਨਾਂ ਹੀ ਮਾਪਿਆਂ ਤੇ ਇਹਨਾਂ ਅਜਿਹੇ ਬਹੁਤ ਸਾਰੇ ਨੌਜਵਾਨਾਂ ਜਾਂ ਬੱਚਿਆਂ ਨੇ ਆਪਣੇ ਹੀ ਮਾਪਿਆਂ ਤੇ ਵੱਡੇ ਜਿਹੜੇ ਆ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਜਿਹੜੀਆਂ ਹਲੇ ਤਾਂ ਬਹੁਤ ਸਾਰੀਆਂ ਜਿਹੜੀਆਂ ਕਹਾਣੀਆਂ ਨੇ ਉਹ ਪਰਦੇ ਦੇ ਪਿੱਛੇ ਨੇ, ਬਹੁਤ ਸਾਰੇ ਲੋਕ ਹਜੇ ਪੀੜਤ ਨੇ PUBG ਦੇ ਕਾਰਨ। PUBG ਦੀ ਭੇਟ ਜਿਹੜੀ ਆ ਨੌਜਵਾਨੀ ਚੜ੍ਹ ਰਹੀ ਹੈ ਜਾਂ ਗੇਮਾਂ ਦੇ ਭੇਟ ਨੌਜਵਾਨੀ ਚੜ੍ਹ ਰਹੀ ਹੈ, ਮੋਬਾਈਲ ਦੀ ਭੇਟ ਜਿਹੜੀ ਨੌਜਵਾਨੀ ਚੜ੍ਹ ਰਹੀ ਆ, ਇਸ ਨੂੰ ਲੈ ਕੇ ਬੜੀ ਚਿੰਤਾ 'ਚ ਜਿਹੜੇ ਬਹੁਤ ਸਾਰੇ ਪਰਿਵਾਰ ਦਿਖ ਰਹੇ ਨੇ। ਇਸ ਤੇ ਇਹਨਾਂ ਸਾਰੀਆਂ ਚਿੰਤਾਵਾਂ ਤੇ ਕਦੋਂ ਰੋਕ ਲੱਗੇਗੀ, ਕਦੋਂ ਪਰਿਵਾਰ ਇਹਨਾਂ ਸਥਿਤੀਆਂ 'ਚੋਂ ਨਿਕਲਣਗੇ ਕਿ ਉਹਨਾਂ ਦਾ ਬੱਚਾ ਹੱਸਦਾ ਖੇਡਦਾ ਉਹਨਾਂ ਦੇ ਆਪਣੇ ਆਪ ਵਿੱਚ ਵਿਚਰੇ, ਉਹਨਾਂ ਦੇ ਨਾਲ ਬੈਠੇ ਗੱਲਬਾਤ ਕਰੇ, ਕਦੋਂ ਉਹ ਇਕੱਠੇ ਪਿਤਾ ਦੇ ਨਾਲ ਬੱਚਾ ਪਏਗਾ ਅਤੇ ਕਦੋਂ ਮਾਂ ਉਸ ਨੂੰ ਆਪਣੇ ਕੋਲ ਬਿਠਾ ਕੇ ਰੋਟੀ ਖਵਾਵੇਗੀ। ਇਹ ਇੱਕ ਖੁਆਬ ਹੀ ਬਣਦੇ ਜਾ ਰਹੇ ਆ ਬਹੁਤ ਸਾਰੇ ਪਰਿਵਾਰਕ ਮੈਂਬਰਾਂ ਦੇ। ਤਾਂ ਦੇਖਣਾ ਹੋਏਗਾ ਕਿ ਇਸ ਘਟਨਾ ਦੇ ਕਿਤੇ ਨਾ ਕਿਤੇ ਬਹੁਤ ਸਾਰੇ ਚੇਤਾਵਨੀ ਵੀ ਦਿੱਤੀ ਆ ਨੌਜਵਾਨਾਂ ਨੂੰ, ਬਹੁਤ ਸਾਰਾ ਇਸ ਘਟਨਾ ਨੇ ਬਹੁਤ ਸਾਰਾ ਸੋਚਣ ਤੇ ਮਜਬੂਰ ਕਰਨ ਦੇ ਲਈ ਵੀ ਬੱਚਿਆਂ ਨੂੰ ਜਿਹੜਾ ਮਜਬੂਰ ਕੀਤਾ ਸੋਚਣ ਤੇ ਕਿ ਬੱਚੇ ਜਿਹੜੇ ਆ ਗਲਤ ਕਦਮ ਨਾ ਚੁੱਕਣ, ਮੋਬਾਈਲ ਫੋਨ ਤੋਂ ਦੂਰੀ ਬਣਾਉਣ ਅਤੇ PUBG ਵਰਗੀ ਗੇਮ ਤੋਂ ਦੂਰ ਹੀ ਰਹਿਣ ਤਾਂ ਹੀ ਚੰਗਾ ਹੈ।
ਨਾਲ ਹੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕੁ ਵਜੇ ਨਾਲ ਘਰੋਂ ਚਲ ਗਿਆ ਜੀ। ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਜੀ। ਘਰੋਂ ਕਹਿ ਕੇ ਤੇ ਗਿਆ ਵਾ ਮੈਂ ਕੀ ਨਾਲੇ ਨੇ ਵੀ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਾਪਾ ਮੈਂ 12 ਵਜੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ, ਤੂੰ ਉੱਥੇ ਕੰਮ ਤੇ ਜਾ, ਮੈਂ ਤੇਰੇ ਕੋਲ 12 ਵਜੇ ਆਉਣਾ।
ਜੀ। ਜੀ।
ਮੈਂ 12 ਵਜੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵੱਜਾ।
ਹੂੰ।
ਫਿਰ ਮੈਂ ਬੱਸ ਕੀ ਨਾਲੀ ਨੇ ਫੜੀ, ਮੈਨੂੰ ਪਤਾ ਲੱਗਾ ਵੀ ਕੀ ਨਾਲੀ ਨੂੰ ਟਾਂਡੇ ਵਾਲੀ ਬੱਸ 'ਤੇ ਕੀ ਨਾਲੇ ਨੇ ਚਲ ਗਿਆ ਪੁਲ ਦੇ ਉੱਤੇ।
ਅੱਛਾ।
ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਵੀ ਭੈਣ ਕੀ ਨਾਲੇ ਨੇ ਮੈਂ ਇੱਥੇ ਪਹੁੰਚ ਗਿਆ।
ਹੂੰ।
ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ, ਮੈਨੂੰ ਨਹੀਂ ਕੋਈ ਵੀ ਫੋਨ ਕੀਤਾ। ਆਪਣੀ ਭੈਣ ਨਾਲ ਹੀ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ। ਭੈਣ ਦੇ ਨਾਲ ਹੀ ਕੀ ਨਾਲੇ ਨੇ ਮੈਸੇਜ ਮੂਸੇਜ ਉੱਧਰ ਉੱਧਰ ਹੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ।
ਹੂੰ।
ਦਰਖਾਸਤ ਦਿੱਤੀ ਹੈ ਜੀ, ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਐਸਐਚਓ ਸਾਹਿਬ ਨੂੰ।
ਅੱਛਾ।
ਹਾਂਜੀ, ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਲ। ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ।
ਜੀ।
ਸਾਨੂੰ ਉੱਥੋਂ ਚੱਪਲ ਮਿਲੀ ਪੁਲ ਦੇ ਉੱਤੋਂ ਜੀ, ਆਪਣਾ ਜਿਹੜਾ ਕੀ ਨਾ ਦਰਿਆ ਦਾ ਬਿਆਸ ਵਾਲਾ ਦਰਿਆ ਜਿਹੜਾ ਆ। ਮਾਨਸ ਦੀ ਇਦਾਂ ਹੀ ਸੀ ਥੋੜ੍ਹਾ ਜਿਹਾ ਆਪਣਾ ਕੀ ਨਾਲੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ ਉਹ।
ਠੀਕ।
ਉਹਦਾ ਥੋੜ੍ਹੀ ਦਿਮਾਗੀ ਜਿਹੀ ਹਾਲਤ ਸੀ ਕਰਦਾ ਸੀ ਜੀ ਉਹ ਥੋੜ੍ਹਾ ਜਿਹਾ। ਉਹ ਥੋੜ੍ਹਾ ਗੇਮ ਗੂਮ ਖੇਡਦਾ ਰਿਹਾ ਮੋਬਾਇਲ 'ਤੇ।
ਕਿਹੜੀ ਗੇਮ?
ਹਾਂਜੀ, ਮੋਬਾਇਲ 'ਤੇ ਪਹਿਲੀਆਂ 'ਚ ਖੇਡਦਾ ਰਿਹਾ ਜੀ ਉਹ।
ਕਿਹੜੀ ਗੇਮ?